ਸਰਕਾਰੀ ਹਸਪਤਾਲ ਦੇ ਗੇਟ ਤੇ ਚੱਲਦਾ ਸੀ ਗਲਤ ਕੰਮ। ਸਥਾਨਕ ਲੋਕਾਂ ਨੇ ਖੁਦ ਕੀਤਾ ਪਰਦਾਫਾਸ਼। ਮੌਕੇ ਤੇ ਪਹੁੰਚੀ ਪੁਲਿਸ ਤਾਂ ਹੋਏ ਵੱਡੇ ਖੁਲਾਸੇ। ਜੀ ਹਾਂ, ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਸ਼ਰੇਆਮ ਨਸ਼ੇ ਦਾ ਧੰਦਾ ਚੱਲ ਰਿਹਾ ਹੈ। ਨਸ਼ੇ ਦੇ ਆਦੀ ਮਰੀਜ਼ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਤੋਂ ਨਸ਼ੇ ਦੀਆਂ ਗੋਲੀਆਂ ਖਰੀਦ ਕੇ ਹਸਪਤਾਲ ਦੇ ਗੇਟ ਤੇ ਹੀ ਹੋਰਨਾਂ ਨਸ਼ੇੜੀਆਂ ਨੂੰ ਵੇਚ ਰਹੇ ਹਨ। ਇਸ ਤੋਂ ਇਲਾਵਾ ਹਸਪਤਾਲ ਦੇ ਅੰਦਰ ਪਾਬੰਦੀਸ਼ੁਦਾ ਗੋਲੀਆਂ ਵੇਚਣ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਨਸ਼ੇੜੀ ਅਤੇ ਨਸ਼ਾ ਤਸਕਰ ਹਸਪਤਾਲ ਦੇ ਨੇੜੇ ਮਾਹੌਲ ਖਰਾਬ ਕਰ ਰਹੇ ਨੇ, ਜਿਸ ਕਾਰਨ ਸਥਾਨਕ ਲੋਕ ਕਾਫੀ ਪਰੇਸ਼ਾਨ ਹਨ। ਅੱਜ ਮੈਡੀਕਲ ਸਟੋਰ ਮਾਲਕਾਂ, ਟੈਕਸੀ ਅਤੇ ਰਿਕਸ਼ਾ ਚਾਲਕਾਂ ਨੇ ਇਸ ਗੈਰ ਕਾਨੂੰਨੀ ਧੰਦੇ ਦੇ ਵਿਰੁੱਧ ਆਵਾਜ਼ ਬੁਲੰਦ ਕਰਦਿਆਂ ਇਸ ਨੂੰ ਰੋਕਣ ਦੇ ਲਈ ਸੰਘਰਸ਼ ਵਿੱਢਣ ਦੀ ਚੇਤਾਵਨੀ ਵੀ ਦੇ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਨੇ ਹਸਪਤਾਲ ਤੋਂ ਨਸ਼ਾ ਛੁਡਾਊ ਗੋਲੀਆਂ ਲੈਣੀਆਂ ਹੋਣ ਤਾਂ ਆਈਡੀ ਪ੍ਰੂਫ ਦੇਣਾ ਪੈਂਦਾ ਹੈ, ਪਰ ਹਸਪਤਾਲ ਦੇ ਗੇਟ ਤੇ ਨਸ਼ਾ ਛੁਡਾਊ ਗੋਲੀਆਂ ਦੇ ਪੱਤੇ ਸ਼ਰੇਆਮ ਵਿਕ ਰਹੇ ਨੇ, ਜਿਨ੍ਹਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਹਰ ਰੋਜ਼ ਪੈਦਲ ਚੱਲਣ ਵਾਲਿਆਂ ਨੂੰ ਰੋਕ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਨਸ਼ੇੜੀ ਅਤੇ ਤਸਕਰ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ ਅਤੇ ਕੁੱਟਦੇ ਰਹਿੰਦੇ ਨੇ, ਜਿਸ ਦੇ ਚੱਲਦੇ ਉਹਨਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੈ ਅਤੇ ਲੋਕ ਵੀ ਇਸ ਤੋਂ ਖਾਸੇ ਪਰੇਸ਼ਾਨ ਹੋ ਰਹੇ ਨੇ। ਉਹਨਾਂ ਨੇ ਪੁਲਿਸ ਅਤੇ ਹਸਪਤਾਲ ਪ੍ਰਬੰਧਨ ਤੋਂ ਉਹਨਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਰਕਾਰੀ ਹਸਪੀਟਲ ਬਰਨਾਲਾ, ਠੀਕ ਹੈ ਜੀ। ਇੱਥੇ ਬਹੁਤ ਜ਼ਿਆਦਾ ਕੈਪਸੂਲ, ਗੋਲੀਆਂ ਬਹੁਤ ਜ਼ਿਆਦਾ ਨਜਾਇਜ਼ ਨੇ। ਨਾ ਕੋਈ ਪ੍ਰਸ਼ਾਸਨ ਕੰਨੀਓਂ ਕੋਈ ਸੁਣਵਾਈ ਨਹੀਂ ਹੈਗੀ। ਜੇ ਅਸੀਂ ਪੀਸੀਆਰ ਨੂੰ ਫੋਨ ਵੀ ਕਰਦੇ ਹਾਂ, ਝਿੜਕ ਕੇ ਵਗ ਜਾਂਦੇ, ਉਹਨਾਂ ਨੂੰ ਕੁਝ ਨਹੀਂ ਕਹਿੰਦੇ। ਅੰਦਰੋਂ ਜੀਭ ਵਾਲੀਆਂ ਗੋਲੀਆਂ ਲਿਆਂਦਾ, ਉਹ ਵੇਚਦੇ ਨੇ, ਸਨੇਚਰ ਵੇਚਦੇ ਨੇ, ਫੁੱਲ ਬਟਾ ਫੁੱਲ। ਚੋਰੀਆਂ ਹੁੰਦੀਆਂ ਨੇ ਇੱਥੇ, ਹਰ ਇੱਕ ਚੀਜ਼ ਦਾ ਨਾਮ ਆ। ਸਾਰੇ ਬਦਨਾਮ ਕੀ ਆ ਸਟੈਂਡ, ਸਾਰੀ ਮਾਰਕੀਟ ਬਦਨਾਮ ਹੈ ਇਸ ਚੀਜ਼ 'ਚ। ਸਾਡੇ ਕੋਲ ਕੋਈ ਸਵਾਰੀ ਨਹੀਂ ਆਉਂਦੀ, ਇਹਨਾਂ ਕੋਲ ਕੋਈ ਕਸਟਮਰ, ਕੋਈ ਚੀਜ਼ ਨਹੀਂ ਆਉਂਦੀ ਵੀਰ ਜੀ।
ਸਿਵਲ ਹਸਪੀਟਲ ਜੀ ਆ, ਐਂਬੂਲੈਂਸ ਚਲਾਉਂਦੇ ਆ ਜੀ। ਇਹ ਨਾ ਜੀ ਇੱਥੇ ਪੂਰਾ ਚੱਲਦਾ ਧੰਦਾ ਜੀ, ਸਮਝ ਗਿਆ, ਗੋਲੀਆਂ ਦੱਪਾਂ ਦਾ। ਨਾਲੇ ਗੋਲੀਆਂ ਵੇਚਦੇ ਨੇ, ਨਾਲੇ ਝਗੜਾ ਕਰਦੇ ਆ ਜੀ। ਇੱਥੇ ਰੋਜ਼ ਕਲੇਸ਼ ਹੁੰਦਾ, ਮੋਟਰਸਾਈਕਲ ਚੋਰੀ ਹੁੰਦੇ ਨੇ ਜੀ। ਬਹੁਤ ਵਾਰੀ ਪ੍ਰਸ਼ਾਸਨ ਨੂੰ ਲਿਖ ਕੇ ਵੀ ਦਿੱਤਾ ਜੀ, ਸਾਰੇ ਦੁਕਾਨਦਾਰ, ਸਾਰੇ ਮਾਰਕੀਟ ਵਾਲਿਆਂ ਨੇ ਲਿਖ ਕੇ ਦਿੱਤਾ। ਬਹੁਤ ਤੰਗ ਨੇ ਲੋਕ ਜੀ। ਐ ਲੜਾਈ ਝਗੜੇ ਹੁੰਦੇ ਨੇ, ਮੋਟਰਸਾਈਕਲ ਬਹੁਤ ਚੋਰੀ ਹੁੰਦੇ ਨੇ ਜੀ। ਜੀ ਇਹਦੇ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਦਾ ਗੌਰ ਕਰੀ ਜਾਵੇ।
ਇੱਥੇ ਸਾਰਾ ਦਿਨ ਸਾਨੂੰ ਟਿਕਣ ਨਹੀਂ ਦਿੰਦੇ ਜੀ। ਮੂਹਰੇ ਉਹ ਗੋਲੀਆਂ ਵੇਚਦੇ ਆ, ਸਰਕਾਰੀ ਗੋਲੀ ਇੱਕ ਅੰਦਰ ਇੱਕ ਆਈਡੀ ਤੋਂ ਬਿਨਾਂ ਨਹੀਂ ਮਿਲਦੀ। ਵੀ ਇਹਨਾਂ ਕੋਲੇ 10-10 ਪੱਤੇ, 20-20 ਪੱਤੇ ਕਿੱਥੋਂ ਆਉਂਦੇ ਨੇ? ਠੀਕ ਆ, ਵੀ ਇਹ ਚੀਜ਼ ਦੀ ਜਾਂਚ ਦਾ ਵਿਸ਼ਾ ਦਾ ਜ਼ਰੂਰੀ ਆ, ਠੀਕ ਆ ਜੀ। ਵੀ ਸਾਡਾ ਪੰਜਾਬ ਜਮਾਂ ਖੋਖਲਾ ਕਰਤਾ ਨਸ਼ੇ ਨੇ, ਚਿੱਟੇ ਨੇ, ਕੈਮੀਕਲ ਆ ਦੂਜਾ ਸਿੱਟਾ ਪਿਆ ਜੀਭ ਵਾਲੀ ਗੋਲੀ ਦਾ, ਠੀਕ ਆ। ਅਸੀਂ ਆਟੋ ਚਲਾਉਣ, ਸਾਡੇ ਕੋਲ ਸਵਾਰੀ ਨਹੀਂ ਖੜਦੀ ਛੇਤੀ ਆ ਕੇ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਨੇੜੇ ਰਿਕਸ਼ਾ ਅਤੇ ਐਂਬੂਲੈਂਸ ਚਲਾਉਣ ਵਾਲੇ ਚਾਲਕਾਂ ਨੇ ਦੱਸਿਆ ਕਿ ਇੱਕ ਪਾਸੇ ਤਾਂ ਸਰਕਾਰਾਂ ਦੇ ਵੱਲੋਂ ਨਸ਼ਾ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਦੂਜੇ ਪਾਸੇ ਸਰਕਾਰੀ ਹਸਪਤਾਲ ਦੇ ਮੁੱਖ ਗੇਟ ਤੇ ਸ਼ਰੇਆਮ ਨਸ਼ੇ ਦੀਆਂ ਗੋਲੀਆਂ ਵਿਕ ਰਹੀਆਂ ਨੇ। ਉਹਨਾਂ ਕਿਹਾ ਕਿ ਨਸ਼ੇੜੀਆਂ ਨੂੰ ਹਸਪਤਾਲ ਵਿੱਚ ਸਰਕਾਰੀ ਦਵਾਈ ਵਜੋਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਜਿਸ ਨੂੰ ਮਰੀਜ਼ ਹਸਪਤਾਲ ਦੇ ਅੰਦਰ ਹੋਰ ਨਸ਼ੇੜੀਆਂ ਨੂੰ ਵੱਧ ਕੀਮਤ ਦੇ ਉੱਤੇ ਵੇਚ ਦਿੰਦੇ ਨੇ। ਉਹਨਾਂ ਕਿਹਾ ਕਿ ਹਸਪਤਾਲ 'ਚ ਨਸ਼ਾ ਛੱਡਣ ਦੇ ਲਈ ਦਿੱਤੀਆਂ ਜਾਣ ਵਾਲੀਆਂ ਗੋਲੀਆਂ ਬਿਨਾਂ ਆਈਡੀ ਤੋਂ ਨਹੀਂ ਦਿੱਤੀਆਂ ਜਾਂਦੀਆਂ, ਪਰ ਇੱਥੇ ਨਸ਼ੇ ਦੀਆਂ ਗੋਲੀਆਂ ਖੁੱਲ੍ਹੇਆਮ ਵੇਚੀਆਂ ਜਾ ਰਹੀਆਂ ਨੇ। ਅਜਿਹਾ ਕੰਮ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਥੇ ਨਸ਼ਾ ਵੇਚਣ ਅਤੇ ਖਰੀਦਣ ਵਾਲੇ ਲੋਕ ਅਕਸਰ ਗਾਲੀ ਗਲੋਚ ਕਰਦੇ ਨੇ ਅਤੇ ਆਪਸ ਵਿੱਚ ਲੜਦੇ ਨੇ। ਇੱਥੇ ਚੋਰੀਆਂ ਵੀ ਆਮ ਹੋ ਚੁੱਕੀਆਂ ਨੇ। ਇਸ ਸੰਬੰਧੀ ਉਹ ਕਈ ਵਾਰ ਪੁਲਿਸ ਅਧਿਕਾਰੀਆਂ ਨੂੰ ਲਿਖ ਕੇ ਵੀ ਦੇ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਦਾ ਇਹ ਨਜਾਇਜ਼ ਕੰਮ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਚੱਲਦਾ ਰਹਿੰਦਾ ਹੈ। ਉਹਨਾਂ ਕਿਹਾ ਕਿ ਜੇਕਰ ਇਹਨਾਂ ਨਸ਼ੇੜੀਆਂ ਦੇ ਕਾਰਨ ਲੋਕਾਂ ਨੂੰ ਇਸੇ ਤਰ੍ਹਾਂ ਪਰੇਸ਼ਾਨੀ ਪੇਸ਼ ਆਉਂਦੀ ਰਹੀ ਤਾਂ ਉਹਨਾਂ ਦੇ ਵੱਲੋਂ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਸਿਵਲ ਹਸਪਤਾਲ ਦੇ ਸਾਹਮਣੇ ਮੇਰੀ ਦੁਕਾਨ ਹੈ Medicine ਦੀ, ਤੇ ਇੱਥੇ ਕੀ ਚੱਕਰ ਹੈ ਜੀ, ਸਵੇਰੇ 6 6:30 ਵਜੇ ਅਮਲ ਜਾਣੇ ਸ਼ੁਰੂ ਹੋ ਜਾਂਦੇ ਨੇ ਸਿਵਲ ਹਸਪੀਟਲ ਮੇਨ ਗੇਟ ਦੇ ਮੂਹਰੇ, ਤੇ ਰਾਤ ਦੇ 8:30 ਵਜੇ ਤੱਕ ਮੇਰੇ ਖਿਆਲ ਇੱਥੇ ਹਾਜ਼ਰ ਰਹਿੰਦੇ ਨੇ। ਅਸੀਂ 8 ਵਜੇ ਦੁਕਾਨਾਂ ਬੰਦ ਕਰ ਜਾਂਦੇ ਹਾਂ। ਸਾਡੀ ਸਮੱਸਿਆ ਇਹ ਹੈ ਵੀ ਉਹ ਇੱਥੇ ਇੱਕ ਯੂਨਿਟ ਦੇ ਰੂਪ ਦੇ ਵਿੱਚ ਸਾਰਾ ਦਿਨ ਹਾਜ਼ਰ ਰਹਿੰਦੇ ਨੇ ਤੇ ਗੋਲੀਆਂ ਵੇਚਦੇ ਨੇ, ਕੈਪਸੂਲ ਵੇਚਦੇ ਹੋਣਗੇ ਸ਼ਾਇਦ, ਜਿੱਥੇ ਇੱਕ ਮੇਰਾ ਖਿਆਲ ਹੈ ਵੀ ਗੋਲੀਆਂ ਦੇ ਵੇਚਦੇ ਵੇਚਦੇ ਨੇ। ਉਹ ਜਿਹੜੇ ਅੰਦਰ ਜੀਭ ਵਾਲੀਆਂ ਗੋਲੀਆਂ ਮਿਲਦੀਆਂ ਨੇ, ਉਹ ਗੋਲੀਆਂ ਵੇਚਦੇ ਨੇ ਇੱਥੇ। ਸਾਨੂੰ ਨਹੀਂ ਪਤਾ ਵੀ ਇੰਨੀ ਇੰਨੀਆਂ ਗੋਲੀਆਂ ਉਹਨਾਂ ਨੂੰ ਜੀਭ ਵਾਲੀਆਂ ਉਹ ਕਿੱਥੋਂ ਮਿਲਦੀਆਂ ਨੇ, ਕਿੱਥੋਂ ਨਹੀਂ ਮਿਲਦੀਆਂ। ਕਸਟਮਰ ਆਉਂਦਾ ਹੈ, ਇੱਕ ਗੋਲੀ ਦੇ ਦਿਓ, ਦੋ ਗੋਲੀ ਦੇ ਦਿਓ, ਇੱਕ ਇੱਕ ਦੋ ਦੋ ਗੋਲੀਆਂ ਵੀ ਉਹ ਪੇਸ਼ੈਂਟ ਨੂੰ ਕੱਟ ਕੇ, ਮੇਰੇ ਮਤਲਬ ਕਿ ਕਸਟਮਰ ਨੂੰ ਕੱਟ ਕੇ ਦਿੰਦੇ ਨੇ, ਤੇ ਮਾਵਾਂ ਭੈਣਾਂ ਦੀ ਗਾਲਾਂ ਕੱਢਦੇ ਨੇ, ਸਾਰਾ ਦਿਨ ਲੜੀ ਜਾਂਦੇ ਨੇ। ਸਾਨੂੰ ਦਿੱਕਤ ਇਹ ਹੈ ਜੀ ਵੀ ਸਾਡੀਆਂ ਦੁਕਾਨਾਂ ਜਿਹੜਾ ਕੰਮਕਾਰ ਹੈ ਉਹ ਬਿਲਕੁਲ ਠੱਪ ਹੋ ਚੁੱਕਿਆ ਹੈ। ਅਸੀਂ ਡੀਸੀ ਸਾਹਿਬ ਜਾਂ ਲੋਕਲ ਪ੍ਰਸ਼ਾਸਨ ਜੋ ਵੀ ਹੈ, ਅਸੀਂ ਕਈ ਵਾਰੀ ਰਿਕੁਐਸਟ ਵੀ ਕਰ ਚੁੱਕੇ ਹਾਂ ਉਹਨਾਂ ਨੂੰ ਵੀ ਇਹ ਮਾਮਲਾ ਹੱਲ ਕੀਤਾ ਜਾਵੇ ਸਾਡਾ, ਪਰ ਸਾਡੀ ਸੁਣਵਾਈ ਅੱਜ ਤੱਕ ਨਹੀਂ ਹੋਈ।
ਹਸਪੀਟਲ ਦੇ ਗੇਟ ਦੇ ਸਾਹਮਣੇ ਇਸ ਏਰੀਏ ਤੋਂ ਲੈ ਕੇ ਉਹ ਸਾਹਮਣੇ ਚਾਹ ਵਾਲੇ ਇੱਕ ਬਰੋਟਾ ਲੱਗਿਆ ਵਾ, ਉੱਥੇ ਤੱਕ ਇਹ ਬੰਦੇ ਫਿਰਦੇ ਰਹਿੰਦੇ ਨੇ ਤੇ ਇਹਨਾਂ ਦੇ ਜੇਬ ਦੇ ਵਿੱਚ ਗੋਲੀਆਂ ਦਾ ਪੱਤਾ ਹੁੰਦਾ, ਵਿੱਚ ਹੀ ਕੈਂਚੀ ਹੁੰਦੀ ਆ ਜੇਬ 'ਚ। ਕਿਸੇ ਨੇ ਇੱਕ ਗੋਲੀ ਲੈਣੀ ਆ, ਦੋ ਲੈਣੀ ਆ, ਜੇਬ 'ਚੋਂ ਕੈਂਚੀ ਕੱਢਦੇ ਨੇ, ਨਾਲ ਦੀ ਨਾਲ ਗੋਲੀ ਕੱਟ ਕੇ ਅਗਲੇ ਨੂੰ ਉਹ ਨਹੀਂ ਦਿੰਦੇ ਨੇ। ਸਾਰਾ ਦਿਨ ਇੱਥੇ ਲੈਣ ਵਾਲੇ ਤੇ ਵੇਚਣ ਵਾਲੇ ਦੋਨਾਂ ਦਾ ਇੱਥੇ ਇਕੱਠ ਵੱਜਿਆ ਰਹਿੰਦਾ ਔਰ ਫਿਰ ਇਹ ਲੜਦੇ ਨੇ, ਅਮਲੀ ਨੇ, ਗੋਲੀਆਂ ਖਾਂਦੇ ਨੇ, ਉੱਚੀ ਉੱਚੀ ਫਿਰ ਇਹ ਗਾਲਾਂ ਕੱਢਦੇ ਨੇ ਮਾਵਾਂ ਭੈਣਾਂ ਦੀਆਂ, ਬੁਰੇ ਹਾਲ। ਫਿਰ ਇਹ ਲੜਾਈ ਕਰਦੇ ਨੇ, ਇਹ ਜਿਹੜੀਆਂ ਸੋਟੀਆਂ ਹੁੰਦੀਆਂ ਇਹਨਾਂ ਨੇ ਇੱਕ ਦੂਜੇ ਦੇ ਮਾਰਦੇ ਨੇ, ਸਿਰ ਪਾੜ ਲਿਆ। ਸਾਰਾ ਦਿਨ ਇਸ ਏਰੀਆ ਦੇ ਵਿੱਚ ਸਾਨੂੰ ਬੈਠਣਾ ਦੁੱਭਰ ਕੀਤਾ ਹੋਇਆ ਇਹਨਾਂ ਨੇ। ਕੰਮਕਾਰ ਦਾ ਸਾਡੇ ਕੋਲ ਇੱਥੇ ਕੋਈ ਲੇਡੀਜ਼ ਦਵਾਈ ਲੈਣ ਆਉਂਦੀ ਆ ਜਾਂ ਸਾਡੇ ਆਪਦਾ ਘਰ ਦਾ ਕੋਈ ਮੈਂਬਰ ਬੱਚਾ ਬੈਠਾ ਹੁੰਦਾ, ਕੋਈ ਲੇਡੀਜ਼ ਬੈਠੀ ਹੁੰਦੀ ਆ, ਐਡੀ ਉੱਚੀ ਉੱਚੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਕਈ ਵਾਰ ਤਾਂ ਸਾਨੂੰ ਉੱਠ ਕੇ ਜਾ ਕੇ ਕਹਿਣਾ ਪੈਂਦਾ ਵੀ ਗਾਲਾਂ ਨਾ ਕੱਢੋ, ਇੱਥੇ ਪਰੇ ਹੋ ਕੇ ਗੱਲ ਕਰ ਲਓ।
ਇਸ ਮੌਕੇ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ ਚਲਾਉਣ ਵਾਲੇ ਦੁਕਾਨਦਾਰਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਨਸ਼ੇੜੀਆਂ ਅਤੇ ਤਸਕਰਾਂ ਦਾ ਅੱਡਾ ਬਣ ਗਿਆ ਹੈ। ਉਹਨਾਂ ਦੱਸਿਆ ਕਿ ਜਿੱਥੇ ਨਸ਼ੇ ਵਾਲੀਆਂ ਗੋਲੀਆਂ ਖੁੱਲ੍ਹੇਆਮ ਖਰੀਦੀਆਂ ਅਤੇ ਵੇਚੀਆਂ ਜਾ ਰਹੀਆਂ ਨੇ। ਉਹਨਾਂ ਨੇ ਦੱਸਿਆ ਕਿ ਇਕੱਲੀ ਗੋਲੀ ਤੋਂ ਲੈ ਕੇ ਪੂਰੇ ਪੱਤੇ ਤੱਕ ਵਿਕ ਰਹੇ ਨੇ, ਪਰ ਪ੍ਰਸ਼ਾਸਨ ਇਸ ਨੂੰ ਰੋਕਣ ਵਿੱਚ ਨਾਕਾਮ ਸਾਬਿਤ ਹੋ ਰਿਹਾ ਹੈ।
ਸਮਗਲਰਾਂ ਅਤੇ ਨਸ਼ੇੜੀਆਂ ਦੇ ਇਸ ਗੈਰ ਕਾਨੂੰਨੀ ਮਾਹੌਲ ਕਾਰਨ ਉਹਨਾਂ ਦਾ ਕੰਮਕਾਜ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਇਸ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਉਹ ਆਪਣੇ ਮੈਡੀਕਲ ਸਟੋਰ ਬੰਦ ਕਰਕੇ ਹਸਪਤਾਲ ਦੇ ਸਾਹਮਣੇ ਹੜਤਾਲ ਤੇ ਬੈਠਣ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਬਰਨਾਲਾ ਪ੍ਰਸ਼ਾਸਨ ਦੀ ਹੋਵੇਗੀ।
ਜਿਹੜਾ ਸਰਕਾਰੀ ਹਸਪਤਾਲ ਦਾ ਗੇਟ ਆ, ਉੱਥੇ ਓਟ ਸੈਂਟਰ ਬਣਿਆ ਹੋਇਆ। ਉੱਥੇ ਸਾਡੇ ਕੋਲ ਕੁਝ ਇਨਪੁਟਸ ਆਈਆਂ ਨੇ ਵੀ ਜਿਹੜੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਮਰੀਜ਼ ਨੇ, ਉਹ ਨਸ਼ਾ ਛਡਾਉਣ ਵਾਲੀ ਜਿਹੜੀ ਜੀਭ ਵਾਲੀ ਗੋਲੀ ਆ, ਉਹ ਲੈ ਕੇ ਆਪਣੇ ਵੱਧ ਕੁਆਂਟਿਟੀ ਵਿੱਚ ਲੈ ਕੇ ਕੰਜ਼ਿਊਮ ਘੱਟ ਕਰਦੇ ਨੇ ਅਤੇ ਉਹਨੂੰ ਵੇਚਦੇ ਨੇ। ਇਹਦੇ ਬਾਰੇ ਅਸੀਂ ਜਿਹੜਾ ਸਿਵਲ ਹਸਪਤਾਲ ਦੇ ਨਾਲ ਮੀਟਿੰਗ ਕੀਤੀ ਹੈ SMO ਸਾਹਿਬ ਦੇ ਨਾਲ, ਅਤੇ ਅਸੀਂ ਉੱਥੇ ਰੈਗੂਲਰ ਪੈਟਰੋਲਿੰਗ ਸਟਾਰਟ ਕਰ ਰਹੇ ਹਾਂ ਸੋ that ਇਹਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਅਤੇ ਨਾਲ ਦੀ ਨਾਲ ਅਸੀਂ ਸਿਵਲ ਸਰਜਨ ਸਾਹਿਬ ਨੂੰ ਅਤੇ SMO ਸਾਹਿਬ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਜਿਹੜਾ ਜੀਭ ਵਾਲੀ ਗੋਲੀ ਦਾ ਜਿਹੜਾ ਸਿਸਟਮ ਆ, ਉਹਨੂੰ ਸਪਲਾਈ ਦਾ, ਉਹਨੂੰ ਥੋੜ੍ਹਾ ਰੈਸ਼ਨਲਾਈਜ਼ ਕੀਤਾ ਜਾਵੇ ਕਿ ਲੋੜ ਤੋਂ ਵੱਧ ਕੁਆਂਟਿਟੀ ਜਿਹੜੀ ਡੇਲੀ ਬੇਸਿਸ ਦੇ ਉੱਤੇ ਹੀ ਦਿੱਤੀ ਜਾਵੇ, ਬਲਕ ਦੇ ਵਿੱਚ ਕਿਸੇ ਨੂੰ ਜਿਹੜਾ ਇਹ ਨਾ ਦਿੱਤੀ ਜਾਵੇ, ਸੋ that ਇਹਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਜੀ ਬਿਲਕੁਲ, ਅਸੀਂ ਇਹਦੇ ਬਾਰੇ ਜਿਹੜੇ ਉੱਥੇ ਕਿ ਆਪਣਾ 112 ਦੀ ਗੱਡੀ ਆ, ਉਹਦਾ ਹਾਲਟ ਪੁਆਇੰਟ ਵੀ ਬਣਾਇਆ ਹੈਗਾ ਅਤੇ ਪੈਟਰੋਲਿੰਗ ਕੀਤੀ ਜਾ ਰਹੀ ਹੈ, ਉੱਥੇ ਨਾਕਾਬੰਦੀ ਕੀਤੀ ਜਾਂਦੀ ਹੈ। ਅਤੇ ਬਾਕੀ ਜਿਹੜਾ ਹੈ ਤਾਂ ਇਹ ਜਿਹੜੀ ਹੈ ਇਹਦੀ ਗੋਲੀ ਹੈ, ਇਹ ਖਰੀਦਣਾ ਤਾਂ ਉਹਨਾਂ ਦਾ ਇਲੀਗਲ ਨਹੀਂ ਹੈਗਾ, ਬਟ ਜੇਕਰ ਕੋਈ ਵੇਚਦਾ ਤਾਂ ਉਹਨਾਂ ਉੱਤੇ ਜਿਹੜਾ ਅਸੀਂ ਕਾਰਵਾਈ ਵੀ ਜਿਹੜਾ ਇਹ, ਕਿਉਂਕਿ 188 ਦੇ ਅੰਡਰ ਇਹਦਾ ਪੋਜੈਸ਼ਨ ਜਿਹੜੀ Banned ਹੈ, ਜੇਕਰ ਇਹੋ ਜਿਹੇ ਫੜੇ ਜਾਂਦੇ ਆ, ਆਪਾਂ ਉਹਨਾਂ 'ਤੇ ਕਾਰਵਾਈ ਵੀ ਕਰਦੇ ਹਾਂ।
ਇਸ ਮੌਕੇ ਡੀਐਸਪੀ ਬਰਨਾਲਾ ਸਤਵੀਰ ਸਿੰਘ ਨੇ ਦੱਸਿਆ ਕਿ ਸਰਕਾਰੀ ਹਸਪਤਾਲ ਦੇ ਮੁੱਖ ਗੇਟ ਨੇੜੇ ਨਸ਼ਾ ਛੁਡਾਊ ਕੇਂਦਰ ਹੈ। ਪੁਲਿਸ ਨੂੰ ਇਹ ਵੀ ਸੂਚਨਾ ਮਿਲੀ ਹੈ ਕਿ ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ੇੜੀ ਵੱਡੀ ਮਾਤਰਾ ਵਿੱਚ ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਵੇਚ ਰਹੇ ਨੇ, ਜਿਸ ਸੰਬੰਧੀ ਉਹਨਾਂ ਹਸਪਤਾਲ ਦੇ ਐਸਐਮਓ ਨਾਲ ਮੀਟਿੰਗ ਵੀ ਕੀਤੀ ਹੈ। ਇਸ ਸੰਬੰਧੀ ਪੁਲਿਸ ਦੇ ਵੱਲੋਂ ਬਕਾਇਦਾ ਗਸ਼ਤ ਵੀ ਸ਼ੁਰੂ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਸਿਹਤ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਲੋੜ ਅਨੁਸਾਰ ਦਵਾਈਆਂ ਮੁਹੱਈਆ ਕਰਵਾਉਣ ਤਾਂ ਜੋ ਅਜਿਹਾ ਮਾਹੌਲ ਨਾ ਬਣ ਸਕੇ। ਉਹਨਾਂ ਕਿਹਾ ਕਿ ਪੁਲਿਸ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਲਈ ਹਰ ਸੰਭਵ ਯਤਨ ਕਰ ਰਹੀ ਹੈ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।